ਹਾਜ਼ਰੀਨ ਦੋਸਤੋ, ਅੱਜ ਦਾ ਮੇਰਾ ਇਹ ਗੀਤ ਹੈ, ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ, ਹੋਰਾਂ ਨੂੰ ਤੁਸੀਂ ਲੱਖ ਪੜ੍ਹਾਓ, ਇਹ ਕਿਉਂ ਪੈਂਦੀਆਂ ਮਾਰਾਂ। ਹੋਰਾਂ ਨੂੰ ਤੁਸੀਂ ਲੱਖ ਪੜ੍ਹਾਓ, ਇਹ ਕਿਉਂ ਪੈਂਦੀਆਂ ਮਾਰਾਂ, ਇਹ ਕਿਉਂ ਪੈਂਦੀਆਂ ਮਾਰਾਂ। ਲੋ ਸੁਣੋ। ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ। ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ। ਹੋਰਾਂ ਨੂੰ ਤੁਸੀਂ ਲੱਖ ਪੜ੍ਹਾਵੋ, ਇਹ ਕਿਉਂ ਪੈਂਦੀਆਂ ਮਾਰਾਂ। ਹੋਰਾਂ ਨੂੰ ਤੁਸੀਂ ਲੱਖ ਪੜ੍ਹਾਓ, ਇਹ ਕਿਉਂ ਪੈਂਦੀਆਂ ਮਾਰਾਂ। ਜਾਤਾਂ ਪਾਤਾਂ ਧਰਮਾਂ ਦੀ ਤਾਂ ਰਾਜਨੀਤੀ ਇੱਥੇ ਚੱਲੇ, ਆਪੋ ਵਿੱਚ ਲੜਾਵਣ ਸਾਨੂੰ ਧਰਮਾਂ ਦੇ ਜੋ ਦੱਲੇ। ਆਪੋ ਵਿੱਚ ਲੜਾਵਣ ਸਾਨੂੰ ਧਰਮਾਂ ਦੇ ਜੋ ਦੱਲੇ। ਹੋ ਬੈਠਣ ਨਹੀਂਓ ਦਿੱਤਾ ਰਲ ਕੇ ਧਰਮ ਦੇ ਠੇਕੇਦਾਰਾਂ। ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ। ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ। ਹੋ ਚੰਗੀਆਂ ਗੱਲਾਂ ਗੁਰੂਆਂ ਦੀਆਂ ਨਹੀਂ ਪੜ੍ਹਾਉਣਾ ਚਾਹੁੰਦੇ, ਹੋ ਨਾ ਜਾਵਣ ਮੇਚ ਉਹਨਾਂ ਦੇ ਤੁਰੇ ਫਿਰਨ ਇਹ ਲੋਲੇ। ਹੋ ਨਾ ਜਾਵਣ ਮੇਚ ਉਹਨਾਂ ਦੇ ਤੁਰੇ ਫਿਰਨ ਇਹ ਲੋਲੇ। ਉਹ ਦੇਸ ਕੌਮ ਨੂੰ ਥੱਲੇ ਰੱਖਿਆ ਦੇਸ ਦਿਆਂ ਗਦਾਰਾਂ। ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ। ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ।
ਦੁਨੀਆ ਵਿੱਚ ਸਭ ਨਾਲੋਂ ਹੋਏ ਗੁਰੂ ਨਾਨਕ ਜੀ ਸਿਆਣੇ, ਲੋਕ ਪਰਲੋਕ ਦੀਆਂ ਗੱਲਾਂ ਨੂੰ ਗੁਰੂ ਨਾਨਕ ਹੀ ਜਾਣੇ। ਲੋਕ ਪਰਲੋਕ ਦੀ ਗੱਲਾਂ ਨੂੰ ਬਾਬਾ ਨਾਨਕ ਜਾਣੇ। ਓ ਗੁਰੂ ਗ੍ਰੰਥ ਹੈ ਸਭ ਤੋਂ ਵੱਡਾ, ਰਚਿਆ ਜੋ ਅਵਤਾਰਾਂ। ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ। ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ। ਰਿਸ਼ੀਆਂ ਮੁਨੀਆਂ ਗੁਰੂਆਂ ਦੀ ਏ ਧਰਤੀ ਪੀਰ ਫਕੀਰਾਂ, ਰਾਜਗੁਰੂ ਸੁਖਦੇਵ ਭਗਤ ਸਿੰਘ ਊਧਮ ਸਰਾਭਾ ਵੀਰਾਂ। ਰਾਜਗੁਰੂ ਸੁਖਦੇਵ ਭਗਤ ਸਿੰਘ ਊਧਮ ਭਗਤ ਸਿੰਘ ਵੀਰਾਂ, ਮਿਹਨਤ ਕਰਕੇ ਸਵਰਗ ਬਣਾਇਆ ਐ ਰੰਗੀਲੇ ਯਾਰਾਂ। ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ। ਹੋਰਾਂ ਨੂੰ ਤੁਸੀਂ ਲੱਖ ਪੜ੍ਹਾਵੋ, ਇਹ ਕਿਉਂ ਪੈਂਦੀਆਂ ਮਾਰਾਂ? ਗੁਰੂ ਨਾਨਕ ਫ਼ਲਸਫ਼ਾ ਪੜ੍ਹਾਈਏ, ਮੰਨਣ ਨਾ ਸਰਕਾਰਾਂ, ਮੰਨਣ ਨਾ ਸਰਕਾਰਾਂ, ਮੰਨਣ ਨਾ ਸਰਕਾਰਾਂ।